ਇਹ ਕੋਈ ਕਲੀਅਰ ਨਹੀਂ ਕਰ ਰਹੇ ਵੀ ਅਸੀਂ ਤੁਹਾਨੂੰ ਬਾਹਰ ਕੱਢਾਂਗੇ ਜਾਂ ਨਹੀਂ।
ਹਾਂ
ਮਤਲਬ ਕਹਿੰਦੇ ਸਾਡੇ ਕੋਲ ਸੋਰਸਿਸ ਨਹੀਂ ਹੈਗੇ ਤੁਹਾਨੂੰ ਇਵੈਕੂਏਟ ਕਰਨ ਦੇ।
ਹਾਂ। ਬੇਸਿਕਸ ਬੇਸਿਕ ਸਹੂਲਤ ਪ੍ਰੋਵਾਈਡ ਕਰ ਰਹੀ ਹੈ ਐਮਬੈਸੀ। ਆ ਦੇਖੋ ਕਿਵੇਂ ਬੈਠੇ ਨੇ।
ਬੇਸਿਕ ਸਹੂਲਤ ਪਾਪਾ, ਇਸ ਟਾਈਮ ਅਸੀਂ ਸਕੂਲ ਚ ਹਾਂ, ਤੁਸੀਂ ਬੱਚਿਆਂ ਦਾ ਹਾਲ ਦੇਖ ਸਕਦੇ ਹੋ, ਇਸ ਤਰੀਕੇ ਨਾਲ ਹਰੈਸ ਹੋ ਰਹੇ ਨੇ।
ਜਿੰਨੀ ਵੀ ਕੋਸ਼ਿਸ਼ ਕਰ ਸਕਦਾ, ਵੱਧ ਤੋਂ ਵੱਧ ਕੋਸ਼ਿਸ਼ ਕਰਨ ਵੀ ਜਲਦੀ ਤੋਂ ਜਲਦੀ ਸਾਡੇ ਬੱਚੇ ਸਾਡੇ ਕੋਲ ਲਿਆਂਦੇ ਜਾਣ।
ਹਾਂਜੀ, ਹਾਲਾਤ ਉੱਥੇ ਠੀਕ ਨਹੀਂ ਹੈਗੇ, ਮਤਲਬ ਕੁਛ ਵੀ ਸਾਨੂੰ ਦੱਸ ਨਹੀਂ ਰਹੇ। ਕਦੇ ਕਹਿ ਰਹੇ ਕਿਹੜੀ ਕੰਟਰੀ 'ਚ ਲੈ ਕੇ ਜਾਵਾਂਗੇ, ਕਦੇ ਕਿਹੜੀ ਕੰਟਰੀ ਦੇ ਵਿੱਚ।
ਹੂੰ। ਅੱਛਾ।
ਉਹ ਤਾਂ ਬਹੁਤ ਮਾੜੇ ਨੇ ਜੀ, ਬੱਚੇ ਬਹੁਤ ਔਖੇ ਨੇ ਇੱਥੇ। ਬੱਚੇ ਇੱਕ ਡਰ ਦਾ ਮਾਹੌਲ ਬੱਚਿਆਂ 'ਚ ਬਹੁਤ ਜ਼ਿਆਦਾ ਬਣਿਆ ਪਿਆ, ਕਿਉਂਕਿ ਦੂਸਰੇ ਬੱਚੇ ਦੱਸਦੇ ਆ ਜਿਵੇਂ ਖਾਰਕਿਵ 'ਚ ਬਹੁਤ ਬੁਰੀ ਤਰ੍ਹਾਂ ਬੱਚੇ ਫਸੇ ਹੋਏ ਨੇ, ਇੱਧਰੋਂ ਇੱਧਰ ਵੀ ਬੱਚੇ ਬਹੁਤ ਬਹੁਤ ਹੀ ਮੁਸ਼ਕਿਲਾਂ ਦਾ ਸਾਹਮਣਾ ਕਰ ਰਹੇ ਨੇ। ਪਰਮਾਤਮਾ ਜਲਦੀ ਤੋਂ ਜਲਦੀ ਬੱਚੇ ਸਾਡੇ ਕੋਲ ਹੋਣ ਅਤੇ ਇੰਡੀਅਨ ਗੌਰਮੈਂਟ ਸਾਡੀ ਪੂਰੀ ਹੈਲਪ ਕਰੇ ਇਸ ਬਾਤ ਇਸ ਗੱਲ 'ਚ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਆਜ਼ਾਦ ਸਿੰਘ। ਅੱਜ ਅਸੀਂ ਗੱਲ ਕਰਾਂਗੇ ਰੂਸ ਵੱਲੋਂ ਜੋ Ukraine ਦੇ ਉੱਤੇ ਹਮਲੇ ਕੀਤੇ ਜਾ ਰਹੇ ਨੇ ਉਸ ਦੇ ਸਬੰਧ ਵਿੱਚ। Punjab ਦੇ ਬਹੁਤ ਸਾਰੇ ਵਿਦਿਆਰਥੀ Ukraine ਦੇ ਵਿੱਚ ਫਸੇ ਹੋਏ ਹਨ। ਜੀ ਹਾਂ, Punjab ਤੋਂ ਬਹੁਤ ਸਾਰੇ ਅਜਿਹੇ ਵਿਦਿਆਰਥੀ ਹਨ ਜੋ Ukraine ਦੇ ਵਿੱਚ ਫਸ ਚੁੱਕੇ ਨੇ, ਜੋ ਭਾਰਤੀ ਸਰਕਾਰ ਨੂੰ ਉੱਥੋਂ ਵਾਪਸ ਲੈ ਕੇ ਆਉਣ ਦੀ ਗੁਹਾਰ ਲਗਾ ਰਹੇ ਨੇ। ਇਸ ਦੇ ਨਾਲ ਹੀ ਪਟਿਆਲਾ ਜ਼ਿਲ੍ਹੇ ਦੇ ਨਾਲ ਸੰਬੰਧਿਤ Nabha ਹਲਕੇ ਦੇ ਪਿੰਡ shittanwala ਤੋਂ ਦੋ ਵਿਦਿਆਰਥੀ ਉੱਥੇ ਫਸ ਚੁੱਕੇ ਨੇ, ਜੋ ਕਿ ਉੱਥੋਂ ਵਾਪਸ ਲੈ ਕੇ ਆਉਣ ਦੀ ਗੁਹਾਰ ਲਗਾ ਰਹੇ ਨੇ। ਇਹ ਇਹ ਜੋ student Ukraine ਦੇ ਵਿੱਚ ਫਸੇ ਹੋਏ ਨੇ, ਇਹ ਮੈਡੀਕਲ ਦੇ student ਦੱਸੇ ਜਾ ਰਹੇ ਨੇ, ਜਿਨ੍ਹਾਂ ਵੱਲੋਂ ਇੱਕ ਵੀਡੀਓ ਵੀ ਵਾਇਰਲ ਕੀਤੀ ਗਈ ਹੈ ਤੇ ਆਪਣੇ ਮਾਪਿਆਂ ਤੱਕ ਇਹ ਵੀਡੀਓ ਪਹੁੰਚਾਈ ਗਈ ਹੈ ਤੇ ਉਹਨਾਂ ਦੇ ਮਾਪਿਆਂ ਵੱਲੋਂ ਭਾਰਤ ਸਰਕਾਰ ਨੂੰ ਉਹਨਾਂ ਨੂੰ ਵਾਪਸ ਲੈ ਕੇ ਆਉਣ ਦੀ, ਆਪਣੇ ਬੱਚਿਆਂ ਨੂੰ ਵਾਪਸ ਲੈ ਕੇ ਆਉਣ ਦੀ ਗੁਹਾਰ ਲਗਾਈ ਜਾ ਰਹੀ ਹੈ। ਦੇਖੋ ਇਹ ਖਾਸ ਰਿਪੋਰਟ।
ਕੁਛ ਨਹੀਂ, ਐਮਬੈਸੀ ਦੇ ਕੁਝ ਅਫੀਸ਼ੀਅਲਸ ਆਏ ਸੀਗੇ ਉੱਥੇ, ਕਹਿ ਕੇ ਗਏ ਨੇ ਕੁਛ, ਕਹਿੰਦੇ ਇਹ ਕੋਈ ਕਲੀਅਰ ਨਹੀਂ ਕਰ ਰਹੇ ਵੀ ਅਸੀਂ ਤੁਹਾਨੂੰ ਬਾਹਰ ਕੱਢਾਂਗੇ ਜਾਂ ਨਹੀਂ।
ਹਾਂ
ਮਤਲਬ ਕਹਿੰਦੇ ਸਾਡੇ ਕੋਲ ਸੋਰਸਿਸ ਨਹੀਂ ਹੈਗੇ ਤੁਹਾਨੂੰ ਇਵੈਕੂਏਟ ਕਰਨ ਦੇ।
ਹਾਂ।
ਵੀ ਇੰਡੀਅਨ ਗਵਰਨਮੈਂਟ ਵੱਲੋਂ ਕੋਈ ਗਾਈਡਲਾਈਨਸ ਨਹੀਂ ਆ ਰਹੀਆਂ ਸਾਨੂੰ, ਤਾਂ ਇਹ ਚੀਜ਼ ਕਲੀਅਰ ਨਹੀਂ ਕਰ ਰਹੇ, ਬਸ ਦੋ ਦੀਆਂ ਗੱਲਾਂ ਕਰ ਰਹੇ ਨੇ ਵੀ ਮਤਲਬ ਹੁਣ ਇੱਥੇ ਦੇਖੋ, ਮੈਂ ਤੁਹਾਨੂੰ ਹਾਲ ਦਿਖਾ ਦਿੰਦਾ ਬੱਚਿਆਂ ਦਾ, ਆਹ ਦੇਖੋ ਕਿਸ ਤਰੀਕੇ ਨਾਲ।
ਤੇ ਬੇਸਿਕਸ ਬੇਸਿਕ ਸਹੂਲਤ ਪ੍ਰੋਵਾਈਡ ਕਰ ਰਹੀ ਹੈ ਐਮਬੈਸੀ। ਆ ਦੇਖੋ ਕਿਵੇਂ ਬੈਠੇ ਨੇ।
ਬੇਸਿਕ ਸਹੂਲਤ ਪਾਪਾ, ਇਸ ਟਾਈਮ ਅਸੀਂ ਸਕੂਲ ਚ ਹਾਂ, ਤੁਸੀਂ ਬੱਚਿਆਂ ਦਾ ਹਾਲ ਦੇਖ ਸਕਦੇ ਹੋ, ਇਸ ਤਰੀਕੇ ਨਾਲ ਹਰੈਸ ਹੋ ਰਹੇ ਨੇ।
ਹਮ, ਕੋਈ ਬੈਡਿੰਗ ਨਹੀਂ ਪ੍ਰੋਵਾਈਡ ਕੀਤੀ?
ਇੱਥੇ Condition because ਉਹਨੇ ਨਿਊਜ਼ I because Russian troop, ਨਹੀਂ ਨਹੀਂ, ਮਤਲਬ ਟਰੂਪਸ ਇੱਥੇ ਵੀ ਐਂਟਰ ਹੋ ਗਏ ਨੇ ਕੀਵ ਚ ਵੀ, ਤਾਂ ਇੱਥੇ ਕਾਫੀ ਪੈਨਿਕ ਕ੍ਰੀਏਟ ਹੋਇਆ।
bedding? ਹਾਂ, ਠੀਕ ਹੈ। ਐਮਬੈਸ ਐਮਬੈਸੀ ਨੇ ਕੋਈ ਇੰਸ਼ੋਰ ਕੀਤਾ ਕੋਈ ਤੁਹਾਡੀ ਫੂਡ, ਪਾਣੀ?
ਨਹੀਂ ਨਹੀਂ, ਕੁਝ ਨਹੀਂ ਪ੍ਰੋਵਾਈਡ ਹੋ ਰਿਹਾ, ਦੇਖ ਲਓ, ਦੇਖ ਸਕਦੇ ਹੋ ਇੱਥੇ ਬਹੁਤ ਮਤਲਬ ਭਾਈ ਸਾਹਿਬ ਗਰੀਬ ਆਦਮੀ ਹੈ।
ਇਹ ਕਹਿੰਦੇ ਅੱਧਾ ਅੱਧਾ ਫੋਟੋ ਖਿੱਚ ਲਓ ਜੀ, ਇੱਕ ਗਰੁੱਪ ਫੋਟੋ।
ਇੱਥੇ ਦੋ ਹਾਲਸ ਨੇ ਜਿਹੜੇ ਬਿਲਕੁਲ ਹੀ ਮਤਲਬ ਬੱਚਿਆਂ ਨਾਲ ਫੁੱਲ ਨੇ। ਮੈਂ ਤੁਹਾਨੂੰ ਦਿਖਾਉਣਾ, ਦੂਜਾ ਹਾਲ ਵੀ ਦਿਖਾਉਣਾ।
ਟੋਟਲ ਕਿੰਨਾ ਬੱਚਾ ਇੱਥੇ?
ਇੱਥੇ ਬੱਚੇ ਬਹੁਤ, ਇੱਥੇ ਢਾਈ ਸੌ ਤੋਂ ਤਿੰਨ ਸੌ ਬੱਚਾ ਅਲੱਗ-ਅਲੱਗ ਪਾਰਟਸ ਆਫ Ukraine, ਮਤਲਬ ਅਲੱਗ-ਅਲੱਗ ਪਾਰਟ ਤੋਂ ਅੱਡ ਅੱਡ ਬੱਚੇ ਆਏ ਨੇ, ਖਾਰਕਿਵ ਤੋਂ, ਡਨਿਪਰੋ ਤੋਂ, ਵਿਨਿਤਸਿਆ ਤੋਂ।
ਟੋਟਲ? ਠੀਕ ਹੈ। ਹਾਂ, ਐਂ ਕਰ ਲਈ।
ਨਾ ਨਾ, ਉਵੇਂ ਠੀਕ ਆ।
ਤੇ ਕਾਫੀ ਉਹਨੇ ਅਫੀਸ਼ੀਅਲਸ ਆਏ ਸੀ ਐਮਬੈਸੀ ਦੇ, ਉਹ ਕਹਿੰਦੇ ਵੀ ਤੁਸੀਂ ਪੂਰਾ ਡਿਸਪਲਿਨ ਮੇਨਟੇਨ ਕਰੋ, ਨਹੀਂ ਤਾਂ ਤੁਹਾਨੂੰ ਇੱਥੋਂ ਬਾਹਰ ਜਾਣਾ ਪੈ ਸਕਦਾ, ਤੁਹਾਨੂੰ ਮੈਟਰੋ 'ਚ ਰਹਿਣਾ ਪੈ ਸਕਦਾ, ਸੜਕਾਂ ਤੇ ਜਾਣਾ ਪੈ ਸਕਦਾ।
ਹਾਂ।
ਦੂਜਾ ਹਾਲ ਹੈ।
ਅੱਛਾ। ਹੂੰ।
ਹਾਂ, ਉਵੇਂ ਕਰ।
ਇਹ ਜਿਹੜਾ ਇਵੈਕੂਏਸ਼ਨ ਪਲਾਨ ਬਣਾਇਆ ਗਵਰਨਮੈਂਟ ਆਫ ਇੰਡੀਆ ਨੇ,
ਰੋਟੇਟ ਕਰ, ਰੋਟੇਟ ਕਰੋ ਮੋਬਾਈਲ।
ਉਹਦੇ ਬਾਰੇ ਕੀ ਹੋ ਰਿਹਾ?
ਇਹ ਪਲਾਨ
ਰੋਟੇਟ ਕਰ ਲਓ ਮੋਬਾਈਲ, ਠੀਕ ਆ।
ਇਹ ਪਲਾਨ ਦੀ ਇਨਫੋਰਮੇਸ਼ਨ ਐਮਬੈਸੀ ਨੂੰ ਨਹੀਂ ਨਾ ਹੈ, ਇਹ ਐਮਬੈਸੀ ਦਾ ਸਿਰਫ ਆਪਣੀਆਂ ਗੱਲਾਂ ਕਰ ਰਹੀ ਹੈ।
ਹਾਂ।
ਐਮਬੈਸੀ ਦੀ ਬਿਲਡਿੰਗ ਦਿਖਾ ਸਕਦਾ, ਬਾਹਰ ਐਮਬੈਸੀ ਹੈ, ਬਿਲਕੁਲ ਨਾਲ ਲੱਗਦੀ ਹੈ।
ਹਾਂ।
ਤੇ ਸਾਰੀ ਇਹ ਦੇਖੋ ਕਿਸ ਤਰੀਕੇ ਨਾਲ ਰਹਿ ਰਹੇ ਨੇ, ਬਿਲਕੁਲ ਕੋਈ ਉਹ ਨਹੀਂ, ਮਤਲਬ ਕੋਵਿਡ ਦਾ ਵੀ ਰਿਸਕ ਹੈ ਬਹੁਤ, ਤੁਸੀਂ ਦੇਖ ਸਕਦੇ ਹੋ।
ਹੂੰ।
ਬਹੁਤ ਤਿੰਨ ਸੌ ਪਲੱਸ ਬੱਚਾ ਹੁਣ ਇਸ ਸਮੇਂ ਇੱਥੇ, ਤਿੰਨ ਸੌ ਪਲੱਸ।
ਅੱਛਾ, ਪਾਣੀ ਦਾ ਅਰੇਂਜਮੈਂਟ ਦੇ ਰਹੀ ਹੈ ਐਮਬੈਸੀ ਕੋਈ?
ਪਾਣੀ ਹੁਣ ਬਾਹਰ ਇਹ ਇਸ ਅੱਜ ਇਹਨਾਂ ਨੇ ਬਾਹਰ ਮਨਾ ਕੀਤਾ ਜਾਣ ਨੂੰ, because ਅੱਜ ਇੱਥੇ ਥੋੜਾ ਮਾਹੌਲ ਖਰਾਬ ਆ।
ਹਾਂ।
ਅਸੀਂ ਲੈ ਕੇ ਆਏ ਸੀ ਪਹਿਲਾਂ ਪਾਣੀ, ਪਾਣੀ ਏਦਾਂ ਲਗਾਇਆ ਹੋਏ ਨੇ ਬੱਚੇ।
ਹੂੰ।
ਆ ਦੇਖੋ, ਆਹ ਥੋੜੀ ਬਹੁਤ ਹੈ, ਬਟ ਓਵਰਆਲ ਕੰਡੀਸ਼ਨ ਮੈਂ ਤੁਹਾਨੂੰ ਉੱਤੇ ਦਿਖਾਉਣਾ।
ਅੱਛਾ, ਉੱਪਰ ਵੀ ਅਪਸਟੇਅਰ ਵੀ ਹੈ।
ਹਾਂ, ਉੱਤੇ ਵੀ ਆ,
ਠੰਡ ਦੀ ਕੀ ਪੋਜੀਸ਼ਨ ਹੈ, ਮੌਸਮ?
ਠੰਡ ਵੀ ਹੈ ਕਾਫੀ ਇੱਥੇ।
ਉਹ ਦੇਖੋ, ਸਿੰਪਲੀ ਮੈਟ ਦਿੱਤੇ ਨੇ ਇਕੱਲੇ।
ਇਹ ਤਾਂ ਮਤਲਬ ਤਿੰਨ ਫਲੋਰਸ ਭਰੇ ਹੋਏ ਨੇ।
ਅੱਛਾ। ਅੱਛਾ।
ਤੇ ਲਾਈਕ ਉਹਨਾਂ ਨੇ ਐਡਵਾਈਸ, ਲਾਈਕ ਬੱਚਿਆਂ ਨੂੰ ਐਡਵਾਈਸ ਕੀਤਾ ਬਾਹਰ। ਅਸੀਂ ਜਦੋਂ ਸਵੇਰ ਦੇ ਬਾਹਰ ਜਾਂਦੇ ਸੀਗੇ, ਸਨੈਕਸ ਵਗੈਰਾ ਲੈ ਕੇ ਆਉਂਦੇ ਸੀ, ਫਰੂਟਸ, ਪਾਣੀ, ਬਟ ਹੁਣ ਉੱਥੇ ਬਾਹਰ ਵੀ ਨਹੀਂ ਜਾ ਸਕਦੇ because ਉੱਥੇ ਮਿਲਟਰੀ ਪਹੁੰਚ ਚੁੱਕੀ ਹੈ russia ਦੀ।
ਹੂੰ ਹੂੰ
ਇਹ ਖਾਣ ਦੇ ਅਰੇਂਜਮੈਂਟ ਕੀ ਹੈ ਜੀ?
ਤਾਂ ਬਸ ਇਹੀ ਗੁਜ਼ਾਰਿਸ਼ ਹੈ ਵੀ ਜਲਦੀ ਤੋਂ ਜਲਦੀ ਇਵੈਕੂਏਟ ਕੀਤਾ ਜਾਵੇ।
ਠੀਕ ਹੈ।
ਇੱਥੇ ਕੰਡੀਸ਼ਨ ਖਰਾਬ ਹੋ ਰਹੀ ਹੈ ਡੇ ਬਾਈ ਡੇ।
ਹੂੰ
ਖਾਰਕਿਵ ਚ ਬਹੁਤ ਸਿਵਿਲੀਅਨਸ ਦੀ ਡੈਥ ਹੋਈ ਅੱਜ।
ਹੂੰ ਠੀਕ ਹੈ।
ਬਸ ਹੁਣ ਇਹੀ ਗੁਜ਼ਾਰਿਸ਼ ਹੈ ਇੰਡੀਅਨ ਗਵਰਨਮੈਂਟ ਨੂੰ। ਤੁਸੀਂ ਇੱਥੇ ਦੇਖ ਸਕਦੇ ਹੋ, ਨੀਚੇ ਅਫੀਸ਼ੀਅਲਸ ਵੀ ਖੜੇ ਨੇ ਕੁਝ, ਤੇ ਵਿਜ਼ੀਬਲ ਨਹੀਂ ਹੈ, ਬਟ ਅਫੀਸ਼ੀਅਲਸ ਵੀ ਖੜੇ ਨੇ, ਕੁਝ ਗੱਲਾਂ ਕਰ ਰਹੇ ਨੇ।
ਅੱਛਾ।
ਬਟ ਉਹ ਲਾਈਕ ਕੁਝ ਆਪਣੇ ਬੇਸ ਤੇ ਉਹ ਕੋਈ ਪਰਮਾਨੈਂਟ ਡਿਸੀਜਨ ਨਹੀਂ ਦੇ ਸਕਦੇ। ਉਹ according to the Indian government ਜਿੱਦਾਂ ਉਹ ਗਾਈਡ ਕਰਨਗੇ, ਉਦਾਂ ਹੀ ਉਹ ਬੋਲਣਗੇ। ਇਸ ਸਮੇਂ ਬਸ ਬਹੁਤ ਪੈਨਿਕ ਕ੍ਰੀਏਟ ਹੋਇਆ ਹੋਇਆ। ਬਾਕੀ ਖਾਣ ਪੀਣ ਦਾ ਤਾਂ ਇੱਕ ਟਾਈਮ ਦਾ ਫੂਡ ਮਿਲਦਾ ਐਮਬੈਸੀ ਵੱਲੋਂ ਦਿਨ ਚ।
ਅੱਛਾ।
ਦੇਖੋ, ਕੱਲ ਰਾਤ ਮਿਲਿਆ ਸੀ ਖਾਣਾ ਪੀਣਾ ਤੇ ਪਾਣੀ ਦਾ ਥੋੜਾ ਹੈ ਪ੍ਰੋਬਲਮ, ਬਟ ਮੈਨੇਜ ਕਰਨਾ ਪੈ ਰਿਹਾ।
ਆਪਣੇ ਬੇਟੇ ਤੇ punjab ਦੇ ਹੋਰ ਮੈਡੀਕਲ ਬੱਚਿਆਂ ਬਾਰੇ ਹੀ India government, specially Ministry of External Affair ਤੋਂ ਇਮੀਡੀਏਟਲੀ ਐਕਸ਼ਨ ਦੀ ਡਿਮਾਂਡ ਕਰਦਾ ਕਿ ਉਹ ਬੱਚਿਆਂ 'ਤੇ ਜੋ ਇੱਥੇ ਮੀਡੀਆ 'ਚ ਰਿਪੋਰਟਸ ਆ ਰਹੀਆਂ ਨੇ, ਉਹ ਐਕਚੁਅਲ ਗਰਾਊਂਡ 'ਚ ਉੱਥੇ ਕੋਈ ਵੀ ਸਹੂਲਤ ਨਹੀਂ ਮਿਲ ਰਹੀ ਬੱਚਿਆਂ ਨੂੰ। ਮੈਂ ਆਪਣੇ ਬੇਟੇ ਨਾਲ ਸਿੱਧਾ ਸੰਪਰਕ ਕੀਤਾ ਵੀਡੀਓ ਕਾਨਫਰੰਸਿੰਗ ਲਈ। ਜੋ ਇੰਡੀਆ ਗੌਰਮੈਂਟ ਕਹਿ ਰਹੀ ਹੈ ਅਤੇ ਜੋ ਐਮਬੈਸੀ ਇਨ ਕੀਵ ਦੀ ਸਿਚੁਏਸ਼ਨ ਹੈ, ਦੋਨਾਂ 'ਚ ਹੀ ਬਹੁਤ ਜ਼ਿਆਦਾ ਮਿਸਕਮਿਊਨੀਕੇਸ਼ਨ ਹੈ। ਉਹ ਟੋਟਲੀ ਡਿਪੈਂਡੈਂਟ ਨੇ ਐਮਬੈਸੀ ਵਾਲੇ ਕਿ ਇੰਡੀਆ ਗੌਰਮੈਂਟ ਸਾਨੂੰ ਕੋਈ ਡਾਇਰੈਕਸ਼ਨ ਦੇਵੇ, ਬਟ ਮੀਡੀਆ ਰਿਪੋਰਟਸ ਕੁਛ ਹੋਰ ਕਹਿ ਰਹੀਆਂ ਨੇ ਅਤੇ ਐਕਚੁਅਲ ਗਰਾਊਂਡ ਜ਼ੀਰੋ ਰਿਪੋਰਟ ਤੋਂ ਇਹ ਡਿਫਰੈਂਟ ਸਿਚੁਏਸ਼ਨਸ ਰਾਈਜ਼ ਹੋ ਰਹੀਆਂ ਨੇ ਕੀਵ ਤੋਂ।
ਖਾਣ ਪੀਣ ਦੀ ਕਿੰਨੀ ਕੁ ਦਿੱਕਤ ਆ ਰਹੀ ਹੈ ਤੁਹਾਡੀ, ਉਹਨਾਂ ਨਾਲ ਗੱਲ ਹੋਈ ਹੈ?
ਖਾਣ ਪੀਣ ਇੱਕ ਟਾਈਮ ਦਾ ਬਹੁਤ ਹੀ ਲਿਮਟਿਡ ਕੁਆਂਟਿਟੀ 'ਚ ਬੱਚਿਆਂ ਨੂੰ ਸਹੂਲਤ ਦਿੱਤੀ ਜਾ ਰਹੀ ਹੈ। ਇੱਕ ਟਾਈਮ ਦਾ ਖਾਣਾ ਦੇ ਰਹੀ ਹੈ India embassy at Ukraine, but ਪਾਣੀ ਦਾ ਅਤੇ ਬਾਕੀ ਚੀਜ਼ਾਂ ਖਾਣ ਪੀਣ ਦਾ ਬੱਚੇ ਖੁਦ ਅਰੇਂਜ ਕਰ ਰਹੇ ਨੇ। ਬਟ ਜਿਵੇਂ ਉੱਥੇ ਦੇ ਟਰੂਪਸ, russia ਟਰੂਪਸ ਕੀਵ 'ਚ ਵੀ ਇੰਟਰ ਕਰ ਚੁੱਕੇ ਨੇ, ਉਹਨਾਂ ਕਰਕੇ ਉਹਨਾਂ ਦੇ ਰਿਸਕ ਜ਼ਿਆਦਾ ਹੈ। ਇਸ ਕਰਕੇ ਇੰਡੀਆ ਐਮਬੈਸੀ ਉੱਥੇ ਸਟ੍ਰਿਕਟ ਐਕਸ਼ਨ ਲਵੇ ਖਾਣ ਪੀਣ ਦਾ ਅਤੇ ਬੇਸਿਕ ਅਮਿਊਨਿਟੀ ਪ੍ਰੋਵਾਈਡ ਕਰਨ ਦਾ।
ਕੀ ਡਿਮਾਂਡ ਕਰਦੇ ਹੋ Punjab sir government of India?
Government India ਤੋਂ ਅਸੀਂ ਇਹੀ ਡਿਮਾਂਡ ਕਰਦੇ ਹਾਂ ਵੀ ਸਾਨੂੰ ਸਾਰੇ ਬੱਚਿਆਂ ਨੂੰ, ਸਪੈਸ਼ਲੀ ਮੇਰਾ ਬੱਚਾ ਹੈ, ਹੋਰ punjab ਦੇ ਬਹੁਤ ਬੱਚੇ ਨੇ, ਮੈਡੀਕਲ ਬੱਚਾ, ਬਹੁਤ ਐਕਸਪੈਂਸਿਵ ਖਰਚਾ ਕਰਕੇ ਅਸੀਂ ਉੱਥੇ ਬੱਚਿਆਂ ਨੂੰ ਪੜ੍ਹਾ ਰਹੇ ਹਾਂ, ਅਤੇ ਬੱਚਿਆਂ ਨੂੰ ਸਪੈਸ਼ਲੀ ਫਰੀ ਏਅਰਕ੍ਰਾਫਟ ਕੀਤਾ ਜਾਵੇ, ਉਹਨਾਂ ਤੋਂ ਕੋਈ ਡਬਲ ਪੈਸਾ ਨਾ ਲਿੱਤਾ ਜਾਵੇ, ਜਦ ਕਿ ਬਾਕੀ ਏਅਰਲਾਈਨਸ ਬਹੁਤ ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਰੁਪਏ ਦੀਆਂ ਟਿਕਟਾਂ ਕਰ ਚੁੱਕੇ ਨੇ, ਉਹ ਵੀ ਉਹਨਾਂ ਲਈ ਬੜੀ ਪ੍ਰੋਬਲਮ ਆ ਰਹੀ ਹੈ।
ਕਿੰਨੇ ਸਾਲ ਹੋ ਗਏ ਤੇ ਗਿਆ ਨੂੰ ਆਪਣੇ ਬੇਟੇ ਨੂੰ?
ਬੇਟਾ ਮੇਰਾ ਦੋ ਹਜ਼ਾਰ ਅਠਾਰਾਂ ਬੈਚ 'ਚ ਗਿਆ ਸੀ ਅਤੇ ਉਸ ਨੂੰ ਹੁਣ ਚਾਰ ਸਾਲ, ਚੌਥੇ ਸਾਲ 'ਚ ਉਹ ਉੱਥੇ ਮੈਡੀਕਲ ਐਮ ਬੀ ਬੀ ਐਸ ਕਰ ਰਿਹਾ ਅਤੇ ਦੋ ਸਾਲ ਰਹਿ ਗਏ ਸੀ ਬੱਚੇ ਦੇ।
ਹਾਲਾਤ ਤਾਂ ਬਹੁਤ ਮਾੜੇ ਨੇ ਜੀ, ਬੱਚੇ ਬਹੁਤ ਔਖੇ ਨੇ ਇੱਥੇ। ਬੱਚੇ ਇੱਕ ਡਰ ਦਾ ਮਾਹੌਲ ਬੱਚਿਆਂ 'ਚ ਬਹੁਤ ਜ਼ਿਆਦਾ ਬਣਿਆ ਪਿਆ, ਕਿਉਂਕਿ ਦੂਸਰੇ ਬੱਚੇ ਦੱਸਦੇ ਆ ਜਿਵੇਂ ਖਾਰਕਿਵ 'ਚ ਬਹੁਤ ਬੁਰੀ ਤਰ੍ਹਾਂ ਬੱਚੇ ਫਸੇ ਹੋਏ ਨੇ, ਇੱਧਰੋਂ ਇੱਧਰ ਵੀ ਬੱਚੇ ਬਹੁਤ ਬਹੁਤ ਹੀ ਮੁਸ਼ਕਿਲਾਂ ਦਾ ਸਾਹਮਣਾ ਕਰ ਰਹੇ ਨੇ। ਪਰਮਾਤਮਾ ਜਲਦੀ ਤੋਂ ਜਲਦੀ ਬੱਚੇ ਸਾਡੇ ਕੋਲ ਹੋਣ ਅਤੇ ਇੰਡੀਅਨ ਗੌਰਮੈਂਟ ਸਾਡੀ ਪੂਰੀ ਹੈਲਪ ਕਰੇ ਇਸ ਬਾਤ ਇਸ ਗੱਲ 'ਚ।
ਹਾਲਾਤ ਕਿਵੇਂ ਨੇ ਇਸ ਤਰ੍ਹਾਂ?
ਹਾਲਾਤ ਤਾਂ ਹਾਂਜੀ, ਹਾਲਾਤ ਇੱਥੇ ਠੀਕ ਨਹੀਂ ਹੈਗੇ, ਮਤਲਬ ਕੁਛ ਵੀ ਸਾਨੂੰ ਦੱਸ ਨਹੀਂ ਰਹੇ। ਕਦੇ ਕਹਿ ਰਹੇ ਕਿਹੜੀ ਕੰਟਰੀ 'ਚ ਲੈ ਕੇ ਜਾਵਾਂਗੇ, ਕਦੇ ਕਿਹੜੀ ਕੰਟਰੀ ਦੇ ਵਿੱਚ।
ਹੂੰ। ਅੱਛਾ।
ਹਾਂਜੀ, ਸਾਰਾ ਕੁਝ ਇੱਥੇ ਮਤਲਬ ਟੈਨਸ਼ਨ। ਹੁਣ ਇੱਥੇ ਵੀ ਸਾਨੂੰ ਪੰਜ ਮਿੰਟ ਪਹਿਲੇ ਬੋਮਬਿੰਗ ਦੀ ਆਵਾਜ਼ ਵੀ ਸੁਣੀ ਹੈ ਸਾਡੇ, ਮਤਲਬ ਕੀਵ ਦੇ ਵਿੱਚ ਵੀ ਇਹਨਾਂ ਨੇ ਕਬਜ਼ਾ ਕਰ ਲਿਆ ਜੀ russia ਤੇ।
ਅੱਛਾ, ਬੰਬਾਰੀ ਹੋ ਰਹੀ ਹੈ ਇੱਥੇ।
ਅੰਬੈਸੀ ਹੈਲਪ ਕਰ ਰਹੀ?
ਅੱਜ ਦਸ ਮਿੰਟ ਪਹਿਲੇ ਸਾਨੂੰ ਸੁਣ ਕੇ ਹਟੀ ਐਮਬੈਸੀ ਦੇ ਵਿੱਚ, ਜਦੋਂ ਜਿੱਥੇ ਉਹਨੇ ਜਗ੍ਹਾ ਦਿੱਤੀ ਹੋਈ ਉਹਦੇ ਵਿੱਚ ਵੀ ਸੁਣ ਕੇ ਹਟਿਆ ਸੀ। ਤਾਂ ਮਤਲਬ ਉਹ russia ਵਾਲੇ ਸਾਡੇ ਕਲੋਜ਼ ਨੇ, ਸਾਨੂੰ ਇਹ ਦੱਸ ਵੀ ਨਹੀਂ ਰਹੇ ਵੀ ਕੀ ਹਾਲਾਤ ਹੋਣਗੇ, ਕੀ ਸਾਨੂੰ ਕਿਵੇਂ ਕੱਟਣਗੇ, ਵੀ ਕਿੰਨੇ ਦਿਨ ਲੱਗਣ।
ਹੂੰ ਹੂੰ। ਅੱਛਾ।
ਇਹ ਸਾਰੇ ਇੱਥੇ ਐਵੀਡੈਂਸ ਨੇ। ਬੱਚੇ ਦਿਨ ਬ ਦਿਨ ਵੱਧਦਾ ਜਾ ਰਿਹਾ। ਜਿਵੇਂ ਜਦੋਂ ਅਸੀਂ ਆਏ ਸੀ ਉਦੋਂ ਸੱਤ ਲੋਕ ਸੀਗੇ, ਸੁਬਹ ਅਸੀਂ ਛੇ ਵਜੇ ਆਏ ਸੀ ਕੱਲ੍ਹ, ਤੇ ਹੁਣ ਇੱਥੇ ਸਾਢੇ ਤਿੰਨ ਸੌ ਚਾਰ ਸੌ ਬੱਚਾ ਹੋ ਗਿਆ ਹੈ ਕਰੀਬ।
ਹੂੰ ਹੂੰ। ਅੱਛਾ, ਤੇ ਖਾਣ ਪੀਣ ਦਾ ਅਰੇਂਜ ਹੈ?
ਹਾਂਜੀ।
ਖਾਣ ਪੀਣ ਦਾ ਅਰੇਂਜ ਕਰ ਰਹੀ ਆ ਐਮਬੈਸੀ ਵਗੈਰਾ ਜਾਂ ਇੱਥੇ?
ਖਾਣ ਪੀਣ ਦਾ
ਹੂੰ
ਖਾਣ ਪੀਣ ਦਾ ਅਰੇਂਜ ਐਵੇਂ ਹੈ, ਇੱਕ ਪਲੇਟ 'ਚ, ਛੋਟੀ ਪਲੇਟ 'ਚ ਦੇ ਰਹੇ ਨੇ, ਉਹਦੇ ਵਿੱਚ ਪੰਜ ਜਣੇ ਥੋੜ੍ਹੇ ਜਿਹੇ ਖਾਂਦੇ ਤਾਂ ਮਤਲਬ ਐਵੇਂ ਸਮਝ ਲਓ ਦੋ ਦੋ ਚਮਚੇ ਹੀ ਆਉਂਦੇ ਨੇ।
ਹੂੰ।
ਚਾਵਲ ਸਬਜ਼ੀ ਦੇ ਰਹੇ ਤੇ ਦੋ ਚਮਚੇ ਆਉਂਦੇ ਨੇ, ਉਹਦੇ ਵਿੱਚ ਢਿੱਡ ਭਰਦਾ ਨਹੀਂ ਗਾ। ਤੇ ਬਾਹਰ ਸਾਨੂੰ ਜਾਣ ਘੱਟ ਦੇ ਰਹੇ ਨੇ ਕਿਉਂਕਿ ਮਾਰਕੀਟ ਸਾਰੀਆਂ ਬੰਦ ਹੋ ਗਈਆਂ, ਖਾਣ ਪੀਣ ਦਾ ਸਮਾਨ ਕਿਤੇ ਨਹੀਂ ਹੈ। ਜੇ ਜਾਓ ਤਾਂ ਸਾਰਾ ਕੁਝ ਖਤਮ ਹੋਇਆ ਹੋਇਆ ਪਿਆ ਮਿਲਦਾ ਹੁੰਦਾ।
ਅੱਛਾ, ਤੇ ਤੁਸੀਂ ਕੀ ਮੰਗ ਕਰਦੇ ਹੋ ਕਿ ਤੁਹਾਨੂੰ ਘਰ ਦੀ ਵੀ ਯਾਦ ਆਉਂਦੀ ਹੋਊਗੀ, ਜਿਹੜਾ ਹੈਗਾ ਤੁਹਾਨੂੰ ਵੀ ਨਹੀਂ ਪਤਾ ਹੋਣਾ ਵੀ ਇਸ ਤਰ੍ਹਾਂ ਦੇ ਹਾਲਾਤ ਇੱਥੇ ਬਣ ਜਾਣਗੇ।
ਹਾਂਜੀ, ਸਾਡੀ ਤਾਂ ਫਲਾਈਟ ਸੀਗੀ, ਸਾਨੂੰ ਅਹ, ਅਸੀਂ ਚੱਲੇ ਸੀਗੇ, ਸਾਨੂੰ ਤਾਂ ਏਅਰਪੋਰਟ ਤੇ ਹੀ ਸਾਨੂੰ ਰੋਕ ਲਿਆ, ਕਹਿੰਦੇ ਵੀ ਤੁਸੀਂ ਏਅਰਪੋਰਟ ਦੇ ਅੰਦਰ ਨਹੀਂ ਵੜ ਸਕਦੇ, ਤੇ ਉੱਥੇ ਹੀ ਸਾਨੂੰ ਬੱਸ ਸਟੈਂਡ ਤੋਂ ਉਤਾਰਤਾ। ਬੱਸ ਸਟੈਂਡ ਦੇ ਵਿੱਚੋਂ ਅਸੀਂ ਆਪਣੇ ਆਪ ਮੈਟਰੋ ਦੇਖਿਆ ਵੀ ਮੈਟਰੋ ਕਿੱਥੇ ਹੈ। ਅਸੀਂ ਡੇਢ ਦੋ ਕਿਲੋਮੀਟਰ ਪੈਦਲ ਚੱਲੇ, ਬੈਗ ਖਿੱਚ ਕੇ ਚੱਲੇ। ਫਿਰ ਐਮਬੈਸੀ ਵਾਲਿਆਂ ਨੂੰ ਫੋਨ ਆਇਆ, ਐਮਬੈਸੀ ਵਾਲਿਆਂ ਨੇ ਫੋਨ ਨਹੀਂ ਚੱਕਿਆ। ਫਿਰ ਉੱਥੋਂ ਅਸੀਂ ਮੈਟਰੋ ਖੁਦ ਦੇਖੀ, ਉੱਥੋਂ ਦੇਖਿਆ ਵੀ ਕਿਹੜੇ ਸਟੇਸ਼ਨ ਤੇ ਜਾਣਾ, ਉੱਥੋਂ ਪੈਦਲ ਅਸੀਂ ਐਮਬੈਸੀ ਆਏ। ਫਿਰ ਇਹਨਾਂ ਨੇ ਸਾਨੂੰ ਘੱਟੋ ਘੱਟ ਸੱਤ ਅੱਠ ਘੰਟੇ ਬਾਅਦ ਇੱਕ ਸਕੂਲ ਦੇ ਵਿੱਚ ਜਗ੍ਹਾ ਦਿੱਤੀ। ਉੱਥੇ ਮੀਂਹ ਪੈ ਰਿਹਾ ਸੀ, ਅਸੀਂ ਮੀਂਹ ਦੇ ਵਿੱਚ ਬੈਠੇ ਰਹੇ ਸਾਰਾ ਟਾਈਮ, ਖੜੇ ਰਹੇ, ਬੈਠਣ ਦੀ ਜਗ੍ਹਾ ਵੀ ਨਹੀਂ ਸੀ, ਇੰਨੀ ਠੰਡ ਸੀ ਕੱਲ੍ਹ।
ਕਿੰਨੇ ਪੰਜਾਬੀ?
ਤਾਂ ਹਾਲਾਤ ਤਾਂ ਇੱਥੇ ਮਤਲਬ ਠੀਕ ਠਾਕ ਹੈ ਨਹੀਂ ਕਹਿੰਦੇ।
ਅ, ਤੁਹਾਡੇ ਕਿੰਨੇ ਹੋਰ student ਨੇ ਨਾਲ ਦੇ, ਕਿੰਨੇ ਕੁ student ਨੇ ਇੱਥੇ ਟੋਟਲ?
ਮੈਂ ਤੁਹਾਨੂੰ ਦਿਖਾ ਦਿੰਦਾ ਇੱਕ ਵਾਰੀ, ਇੱਥੇ ਮਤਲਬ ਚਾਰ ਸੌ ਬੱਚਾ ਬੈਠਾ ਹੈ ਪੂਰਾ।
ਅੱਛਾ।
ਐਵੇਂ ਅਲੱਗ ਅਲੱਗ ਕੋਰੀਡੋਰਸ ਬਣਾਏ ਹੋਏ ਤਾਂ ਉੱਥੇ ਸਾਰੇ ਬੈਠੇ ਹੁੰਦੇ ਨੇਗੇ।
ਹੂੰ ਹੂੰ।
ਚਾਰਜਿੰਗ ਦਾ ਦੇਖ ਲਓ ਕਿਵੇਂ ਹਾਲ ਕੀਤਾ ਹੋਇਆ।
ਹੂੰ ਹੂੰ
ਮਤਲਬ ਪੂਰੇ ਇਹਨਾਂ ਨੇ ਤਿੰਨ ਚਾਰ ਕੋਰੀਡੋਰ ਭਰ ਰੱਖੇ ਨੇ, ਤਾਂ ਬੈਠਣ ਦਾ ਇੰਨਾ ਵੀ ਸਿਸਟਮ ਹੈ ਨੀਗਾ, ਬਸ ਇੱਕ ਇੱਕ ਗੱਦਾ ਦੇ ਰੱਖਿਆ, ਮੈਂ ਭੀੜ ਭੜਾਕ ਦੇ ਵਿੱਚ ਬਸ ਸਾਰੇ ਬੈਠੇ ਹੈਗੇ ਆ।
ਹੂੰ ਹੁਣ ਕੀ ਮੰਗ ਕਰਦੇ ਤੁਸੀਂ ਭਾਰਤ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਭਾਰਤ ਸਰਕਾਰ ਤੋਂ ਇਹੀ ਹੈ ਵੀ ਸਾਨੂੰ ਜਲਦੀ ਜਲਦੀ ਸਾਨੂੰ ਸਾਡੇ ਇੱਥੋਂ ਕੱਢਣ, ਕਿਉਂਕਿ ਕੀਵ ਦੇ ਵਿੱਚ ਵੀ ਹੁਣ russia ਨੇ ਕਬਜ਼ਾ ਕਰ ਲਿਆ, ਤਾਂ ਅਸੀਂ ਕੀਵ ਤੋਂ ਸਿਰਫ ਪੰਜ ਕਿਲੋਮੀਟਰ ਦੂਰ ਆ। ਤੇ ਜੇ ਸਾਡੇ ਤੇ ਕੁਛ ਹੋਇਆ ਫਿਰ ਅਸੀਂ ਕੁਛ ਨਹੀਂ ਕਰ ਸਕਦੇ ਨਾ।
ਅੱਛਾ।
ਇੱਥੇ ਕੋਈ ਸਾਡੇ ਲਈ ਹੈਲਪ ਵੀ ਨਹੀਂ ਹੈ। ਐਮਬੈਸੀ ਵਾਲੇ ਉੱਧਰ ਬੈਠੇ ਨੇ, ਇਹ ਐਮਬੈਸੀ ਤੋਂ ਥੋੜ੍ਹਾ ਜਿਹਾ ਦੂਰ ਹੈ। ਨਾ ਕੋਈ ਇੱਥੇ ਸਿਕਿਉਰਿਟੀ ਹੈ ਵੀ ਸਾਡੇ ਵੀ ਆਰਮੀ ਵਗੈਰਾ ਕੋਈ ਨਹੀਂ ਹੈਗੀ ਇੱਥੇ ਵੀ ਸਾਡੀ ਹੈਲਪ ਕਰਨ।
ਹੂੰ
ਸਾਨੂੰ ਐ ਵੀ ਜਲਦ ਤੋਂ ਜਲਦ ਬੱਸ ਪਾ ਦੇਣ ਸਾਡੀ ਵੀ ਅਸੀਂ ਇੱਥੋਂ ਨਿਕਲੀਏ।
ਚਾਰ ਸਾਲ ਹੋ ਗਏ ਜੀ।
ਹੂੰ ਹੁਣ ਕਿੱਥੇ ਫਸਿਆ ਹੋਇਆ ਇਹ?
ਅਤੇ ਹੁਣ ਕੀਵ 'ਚ ਫਸਿਆ ਜੀ, Ukraine ਦੀ ਰਾਜਧਾਨੀ ਹੈ ਕੀਵ ਜੀ, ਉੱਥੇ ਫਸਿਆ ਹੋਇਆ ਜੀ।
ਹੂੰ ਹੁਣ ਤੁਹਾਡੀ ਗੱਲ ਹੋਈ ਹੈ, ਕੀ ਕਿਹਾ ਉਹਨਾਂ ਨੇ, ਕਿੱਦਾਂ ਦੇ ਹਾਲਾਤ ਆ ਉੱਥੇ?
ਉਹਦਾ ਹਾਲਾਤ ਬਹੁਤ ਮਾੜੇ ਹੋਏ ਪਏ ਨੇ, ਬਿਹਤਰ ਹਾਲਾਤ ਹੋਏ ਪਏ ਨੇ, ਬਹੁਤ ਬੁਰੇ ਹਾਲਾਤ ਹੈ ਉੱਥੇ।
ਹੂੰ
ਇਹ ਨਹੀਂ ਪਤਾ ਸਾਨੂੰ ਇੱਕ ਮਿੰਟ 'ਚ ਕੀ ਹੋ ਜਾਣਾ, ਕੀ ਨਹੀਂ ਹੋਣਾ।
ਜਿਵੇਂ ਫੋਨ 'ਤੇ ਗੱਲ ਹੋਈ ਆ, ਕਹਿੰਦਾ ਦਸ ਮਿੰਟ ਪਹਿਲਾਂ ਉੱਥੇ ਧਮਾਕਾ ਵੀ ਹੋਇਆ, ਬੰਬਬਾਰੀ ਹੋ ਰਹੀ ਹੈ ਉੱਥੇ।
ਹਾਂ, ਕਹਿ ਰਹੇ ਦਸ ਬਾਰੇ ਬੰਬਾਰੀ ਹੋ ਰਹੀ ਹੈ ਆਸੇ ਪਾਸੇ ਜੀ ਉਹਨਾਂ ਦੇ।
ਹੂੰ
ਬਹੁਤ ਡਰ ਬਣਿਆ ਹੋਇਆ ਮਨ 'ਚ ਜੀ ਉਹਨਾਂ ਨਾਲ। ਬੱਚਾ ਜਲਦੀ ਜਲਦੀ ਸਾਡੇ ਘਰ ਆਵੇ ਜੀ, ਅਸੀਂ ਇਹ ਚਾਹੁੰਦੇ ਹਾਂ।
ਕਿੰਨੇ ਬੇਟੇ ਨੇ ਤੁਹਾਡੇ?
ਦੋ ਬੇਟੇ ਹੈ ਜੀ।
ਇਹ ਵੱਡਾ ਜੀ?
ਇਹ ਵੱਡਾ ਜੀ।
ਤੁਸੀਂ ਜਿਹੜਾ ਹੈਗਾ ਕਾਫੀ ਮਿਹਨਤ ਕਰਕੇ ਉਹਨੂੰ ਭੇਜਿਆ ਸੀ, ਤਾਂ ਤੁਹਾਨੂੰ ਬਿਲਕੁਲ ਵੀ ਨਹੀਂ ਇਹ ਪਤਾ ਹੋਣਾ ਵੀ ਇਸ ਤਰ੍ਹਾਂ ਦੇ ਹਾਲਾਤ।
ਹਾਂ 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 ਹਾਂ, ਬਹੁਤ। ਨਾ ਨਾ, ਸਾਨੂੰ ਇਸ ਬਾਰੇ ਸਾਨੂੰ ਕੁਛ ਵੀ ਨਹੀਂ ਪਤਾ ਸੀ ਪਹਿਲਾਂ। ਬਿਲਕੁਲ ਸਹੀ ਸੀ, ਠੀਕ ਠਾਕ ਸੀ, ਇੱਦਾਂ ਸਾਨੂੰ ਕੋਈ ਨੌਲੇਜ ਨਹੀਂ ਸੀ ਇਸ ਬਾਰੇ ਜੀ।
ਹੂੰ
ਹੂੰ
ਪਰ ਹੁਣ ਆ ਹਾਂ ਅੱਧਾ ਲਾਸਟ ਦਿਨਾਂ 'ਚ ਆ ਕੇ ਹੋਇਆ ਜੀ ਸਾਨੂੰ ਇਸ ਬਾਰੇ।
ਹਫ਼ਤੇ ਦਸ ਦਿਨ ਦੇ ਵਿੱਚ ਸਾਰਾ ਕੁਛ।
ਹਾਂ, ਤੇ ਦਸ ਦਿਨ ਵਿੱਚ ਉਹਨਾਂ ਨੂੰ ਕਹਿ ਰਹੇ ਸੀ, ਪਤਾ ਲੱਗਿਆ ਸੀ ਨਿਊਜ਼ ਦਿਖਾ ਰਹੇ ਸੀ, ਟਿਕਟ ਕਰਾ ਲਓ, ਜਲਦੀ ਜਲਦੀ ਆ ਜਾਓ।
ਹੂੰ
ਟਿਕਟਾਂ ਪਹਿਲਾਂ ਹੋ ਨਹੀਂ ਰਹੇ ਸੀ, ਟਿਕਟ ਕਰਾਈ ਸੀ ਅਸੀਂ। ਕ ਟਿਕਟ ਬਹੁਤ ਮਹਿੰਗੀ ਮਿਲੀ ਹੈ ਜੀ।
ਟਿਕਟ ਵੀ ਮਹਿੰਗੀ ਮਿਲੀ।
ਕੱਲ੍ਹ ਦੀ ਟਿਕਟ ਸੀ, ਸੱਤ ਘੰਟੇ ਉੱਥੋਂ ਜੋ ਖਾਰਕੀ ਤੋਂ ਆਏ ਨੇ ਜੀ ਬੱਸ ਬਾਵਨੀ ਕਰਕੇ ਜੀ।
ਹੂੰ ਹੂੰ
ਉੱਥੇ ਏਅਰਪੋਰਟ 'ਤੇ ਉਤਰਨ ਲੱਗੇ, ਏਅਰਪੋਰਟ 'ਤੇ ਉਤਰਨ ਨਹੀਂ ਦਿੱਤਾ ਉਹਨਾਂ ਨੂੰ, ਵਾਪਸ ਭੇਜ ਦਿੱਤਾ ਜੀ। ਕਹਿੰਦੇ ਤੁਸੀਂ ਵਾਪਸ ਜਾਓ। ਵਾਪਸ ਜਾ ਕੇ ਫਿਰ ਕਹਿੰਦਾ ਉੱਥੇ ਛੱਡਤਾ ਬਾਹਰ, ਫਿਰ ਪਤਾ ਨਹੀਂ ਕਿਵੇਂ ਕਿਵੇਂ ਕਰਕੇ ਕਿੱਥੇ ਕਿੱਥੋਂ ਪਹੁੰਚੇ ਨੇ ਜੀ।
ਹੁਣ ਇੱਕ ਸਕੂਲ 'ਚ।
ਇੱਕ ਸਕੂਲ 'ਚ ਰੱਖਿਆ ਜੀ ਉਹਨਾਂ ਨੇ ਜਾ ਕੇ, ਅੱਠ ਘੰਟੇ ਬਾਹਰ ਫਿਰਦੇ ਰਹੇ, ਬਰਸਾਤ ਪੈ ਰਹੀ ਸੀ ਜੀ।
ਹੂੰ
ਉੱਥੇ ਉਹਨਾਂ ਨੂੰ ਸਕੂਲ 'ਚ ਰੱਖਿਆ ਗਿਆ ਜੀ ਉਹਨਾਂ ਨੂੰ। ਹੁਣ ਸਕੂਲ 'ਚ ਵੀ ਉਹਨਾਂ ਨੂੰ ਬਹੁਤ ਖਤਰਾ ਹੈਗਾ ਜੀ ਸਾਡਾ।
ਹਾਂ, ਨਹੀਂ, ਹਾਲਾਤ ਸਕੂਲ ਦੇ ਹੀ ਮਾੜੇ ਆ ਦੇਖਿਆ।
ਮਾ ਮਾੜੇ ਬਹੁਤ ਹਾਲਾਤ ਸਕੂਲ ਦੇ ਨੇ ਜੀ ਉੱਥੇ, ਪਤਾ ਨਹੀਂ ਮਿੰਟ 'ਚ ਕੀ ਹੋ ਜਾਏ, ਕੀ ਨਹੀਂ ਹੋ ਜਾਏ ਜੀ।
ਹੂੰ
ਹੁਣ ਵੀ ਕਹਿ ਰਿਹਾ ਗੱਲ ਹੋਈ ਹੈਗੀ ਆ ਨਾ, ਹੁਣੇ ਧਮਾਕਾ ਹੋਇਆ ਹੈਗਾ ਉੱਥੇ ਸਕੂਲ ਦੇ ਆਸੇ ਪਾਸੇ ਜੀ।
ਜਿਵੇਂ
ਖਾਣ ਪੀਣ ਨੂੰ ਮਿਲ ਰਿਹਾ ਜੀ ਉੱਥੇ?
ਖਾਣ ਪੀਣ ਨੂੰ ਮੈਂ ਥੋੜ੍ਹਾ ਬਹੁਤ ਦਾਲ, ਦੋ ਟਾਈਮ ਰੋਟੀ ਦੇ ਰਹੇ ਨੇ ਜੀ, ਥੋੜ੍ਹੀ ਕਰਕੇ ਦੇ ਰਹੇ ਨੇ। ਕੱਲ੍ਹ ਸਵੇਰ ਦੇ ਗਏ ਸੀ, ਕੱਲ੍ਹ ਰਾਤੀ ਰੋਟੀ ਦਿੱਤੀ ਥੋੜ੍ਹੀ, ਦਾਲ ਚੌਲ ਦਿੱਤੇ, ਰੋਟੀ ਦਿੱਤੀ ਨਹੀਂ ਹੈਗੀ।
ਇੱਕ ਟਾਈਮ ਕਹੋ, ਇੱਕ ਟਾਈਮ ਹੀ ਮਿਲ ਰਿਹਾ ਜੀ।
ਇੱਕ ਟਾਈਮ ਦਿੱਤੀ ਹੈ ਰੋਟੀ ਜੀ, ਅਸਾਂ ਦਾਲ ਚੌਲ ਦਿੱਤੇ ਨੇ, ਰੋਟੀ ਨਹੀਂ ਦਿੱਤੀ ਹੈਗੀ ਜੀ।
ਹੂੰ ਇੱਕ ਪਲੇਟ 'ਚ ਪੰਜ ਪੰਜ ਜਣੇ।
ਇੱਕ ਵੇਲੇ ਤਿੰਨ ਤਿੰਨ ਚਾਰ ਬੱਚਿਆਂ ਨੂੰ ਦੇ ਰਹੇ ਨੇ ਜੀ।
ਹੂੰ
ਬਸ ਉਹਨਾਂ ਮੂੰਹ ਹੀ ਮੂੰਹ ਹੀ ਥੋੜ੍ਹਾ ਜਿਹਾ ਟੇਸਟ ਬਦਲਦਾ ਹੈਗਾ ਜੀ, ਖਾਣ ਨੂੰ ਢਿੱਡ ਦਾ ਕਿੱਥੋਂ ਭਰਦਾ ਹੈਗਾ ਜੀ।
ਹੂੰ
ਕੀ ਮੰਗ ਕੀ ਕਰਦੇ ਹੋ ਭਾਰਤ ਸਰਕਾਰ?
ਤਾਂ ਮੰਗ ਅਸੀਂ ਭਾਰਤ ਸਰਕਾਰ ਤੋਂ ਹੀ ਮੰਗਦੇ ਹਾਂ, ਸਾਡੇ ਬੇਟੇ ਨੂੰ ਜਲਦੀ ਜਲਦੀ ਇੱਥੋਂ ਲਿਆਇਆ ਜਾਵੇ ਜੀ ਸਾਡੇ ਘਰ।
ਮੈਂ ਤੁਹਾਡਾ ਅਹ ਕੀ ਗੱਲ ਹੋ ਰਹੀ ਹੈ ਤੁਹਾਡੀ ਚੰਦਨ ਨਾਲ ਜੀ?
ਰੇਖਾ। ਬਸ ਉਹੀ ਕਹਿ ਰਿਹਾ ਕਿ ਮੰਮਾ, ਇੱਥੇ ਬਹੁਤ ਹਾਲਾਤ ਖਰਾਬ ਆ, ਬਸ ਇੱਕ ਬੈਠੇ ਹਾਂ, ਸਾਡਾ ਕੋਲ ਕੋਈ ਹਿੱਲਾ ਨਹੀਂ ਹੋ ਰਿਹਾ ਸਾਡਾ। ਜਲਦੀ ਤੋਂ ਜਲਦੀ ਸੈਂਟਰ ਗੌਰਮੈਂਟ ਨੂੰ ਕਿਹਾ ਜਾਵੇ ਕਿ ਸਾਡਾ ਕੋਈ ਹੱਲ ਕਰੋ, ਸਾਡੇ ਬੱਚੇ ਘਰੇ ਵਾਪਸ ਆਉਣ।
ਅ, ਤੁਹਾਨੂੰ ਤਾਂ ਬਿਲਕੁਲ ਇਸ ਤਰ੍ਹਾਂ ਉਮੀਦ ਨਹੀਂ ਹੋਣੀ ਕਿ ਤੁਸੀਂ ਇਹ ਰੋਜ਼ ਜਿਵੇਂ ਗੱਲ
ਅਸੀਂ ਕਦੇ ਸੋਚਿਆ ਵੀ ਨਹੀਂ ਸੀ। ਬਹੁਤ ਅੱਛੀ ਸਟੱਡੀ ਚੱਲ ਰਹੀ ਸੀ ਔਰ ਬੱਚੇ ਛੱਡ ਕੇ ਵੀ ਨਹੀਂ ਆ ਰਹੇ ਸੀ। ਵਾਰ ਵਾਰ ਕਹਿ ਰਹੇ ਸੀ, ਬੇਟਾ ਆ ਜਾਓ। ਉਹ ਕਹਿੰਦੇ ਸਾਡੀਆਂ ਔਨਲਾਈਨ ਕਲਾਸਾਂ ਨਹੀਂ ਹੋ ਰਹੀਆਂ, ਯੂਨੀਵਰਸਿਟੀ ਨਹੀਂ ਕਰ ਰਹੀ, ਸਾਡੀ ਆਫ ਕਲਾਸ ਚੱਲ ਰਹੀ ਹੈ, ਮੰਮਾ ਅਸੀਂ ਵਾਪਸ ਕਿਵੇਂ ਆ ਜਾਈਏ? ਫਿਰ ਵੀ ਸਾਡੇ ਜ਼ੋਰ ਪਾਉਣ 'ਤੇ ਉਹਨਾਂ ਨੇ ਟਿਕਟ ਕਰਵਾਈ। ਚੌਵੀ ਨੂੰ ਉਹਨਾਂ ਦੀ ਫਲੈਟ ਸੀ ਸੁਬਾਹ ਦੀ। ਉਹ ਏਅਰਪੋਰਟ ਪਹੁੰਚੇ, ਉੱਥੇ ਆ ਕੇ ਤਾਂ ਫਿਰ ਉਹਨਾਂ ਨੂੰ ਅੰਦਰ ਜਾਣ ਹੀ ਨਹੀਂ ਦਿੱਤਾ।
ਹਾਲਾਤ ਆ ਜਿਹੜੇ
ਜਿਵੇਂ ਤੁਹਾਡਾ ਤੁਹਾਡੇ ਜਿਵੇਂ ਅ, ਕਰਿਆਨਾ ਸ਼ੋਪ ਆ, ਜਿਵੇਂ ਤੁਸੀਂ ਸਾਰੀ ਪੂੰਜੀ ਲਾਤੀ ਆਪਣੇ ਬੇਟੇ ਤੇ ਐਮ ਬੀ ਬੀ ਐਸ ਕਰਨ ਲਈ।
ਹਾਂਜੀ, ਸਾਡੀ ਹਾਂਜੀ, ਮੇਰੇ ਹਸਬੈਂਡ ਕਰਿਆਨਾ ਸ਼ੋਪ ਕਰਦੇ ਆ। ਉਹਨਾਂ ਨੇ ਆਪਣੀ ਸਾਰੀ ਪੂੰਜੀ ਉਹਨਾਂ 'ਤੇ ਲਾ ਦਿੱਤੀ। ਸਾਨੂੰ ਸਾਡੇ ਬੱਚੇ ਸਟੈਂਡ ਹੋ ਜਾਣ, ਸਾਡੇ ਬੱਚਿਆਂ ਦੇ ਸੁਪਨੇ ਪੂਰੇ ਹੋ ਜਾਣ। ਅਸੀਂ ਜਿੰਨੀ ਵੀ ਮਿਹਨਤ ਕਰਦੇ ਹਾਂ, ਅਸੀਂ ਸਿਰਫ ਆਪਣੇ ਬੱਚੇ 'ਤੇ ਹੀ ਲਾ ਰਹੇ ਸੀਗੇ, ਕਿਵੇਂ ਨਾ ਕਿਵੇਂ ਅਸੀਂ ਆਪਣਾ ਬੱਚਾ ਸਟੈਂਡ ਕਰ ਲਈਏ।
ਕਿੱਦਾਂ ਦੇ ਹਾਲਾਤ ਲੱਗਦੇ ਆ ਦਿਨੋਂ ਦਿਨ, ਜਿਹੜੇ ਹਰ ਘੰਟੇ ਉੱਥੇ ਤਸਵੀਰ ਬਦਲਦੀ ਹੈ?
ਉੱਥੇ ਪੰਜ ਪੰਜ ਮਿੰਟ ਵੀ ਖਤਰੇ ਦੇ ਬਣੇ ਹੋਏ ਆ। ਹੁਣ ਦੇਖੋ ਵੀ ਬੱਚਾ ਏਸ਼ੀਅਨ ਬੈਠਾ, ਹੁਣ ਤੁਹਾਡੀ ਗੱਲ ਹੋਈ ਹੈ, ਉਹ ਕਹਿੰਦੇ ਮੰਮਾ ਖਤਰਾ ਮਿੰਟ ਮਿੰਟ ਦਾ ਮੰਡਰਾ ਰਿਹਾ, ਬੱਚੇ ਭੁੱਖੇ ਭਾਣੇ ਫਿਰਦੇ ਆ, ਠੰਡ ਦਾ ਮੌਸਮ ਹੈ, ਨੀਚੇ 'ਚ ਬੈਠੇ ਹੋਏ ਆ ਹਾਲ ਦੇ ਵਿੱਚ, ਕੋਈ ਇਹੋ ਜਿਹੀ ਉਹ ਅਰੇਂਜਮੈਂਟ ਨਹੀਂ ਉੱਤੇ ਬੱਚਾ ਕੋਈ ਕੱਪੜਾ ਵੀ ਲੈ ਸਕੂਗਾ, ਨਾ ਉਹਨਾਂ ਦੇ ਕੋਲ ਹੈ ਕੁਛ ਵੀ, ਕਿਉਂਕਿ ਸਿਰਫ ਬੱਚੇ ਆਪਣੀ ਜਾਨ ਲੈ ਕੇ ਹੀ ਬੈਠੇ ਹੋਏ ਆ ਇੱਥੇ।
ਅੰਬੈਸੀ ਵੱਲੋਂ ਵੀ ਨਹੀਂ ਇਹੋ ਜਿਹੇ ਕੋਈ ਉਪਰਾਲੇ ਕੀਤੇ?
ਵੈਸੇ ਵੱਲੋਂ ਐਸੇ ਕੁਛ ਨਹੀਂ ਉਪਰਾਲਾ ਦਿੱਤਾ ਗਿਆ, ਸਿਰਫ ਉਹਨਾਂ ਨੇ ਨੀਚੇ ਵਿਛਾਉਣ ਨੂੰ ਚਟਾਈ ਦਿੱਤੀ ਗਈ ਹੈ।
ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਕੀ ਮੰਗ ਕਰਦੇ ਹੋ?
ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਇਹੀ ਮੰਗ ਕਰਦੇ ਵੀ ਜਲਦੀ ਜਲਦੀ ਸਾਡੇ ਬੱਚਿਆਂ ਦਾ ਹੀਲਾ ਕੀਤਾ ਜਾਵੇ ਔਰ ਸਾਡੇ ਬੱਚੇ ਇੰਡੀਆ ਲਿਆਂਦੇ ਜਾਣ। ਜਿੰਨੀ ਵੀ ਕੋਸ਼ਿਸ਼ ਕਰ ਸਕਦਾ, ਵੱਧ ਤੋਂ ਵੱਧ ਕੋਸ਼ਿਸ਼ ਕਰਨ ਵੀ ਜਲਦੀ ਤੋਂ ਜਲਦੀ ਸਾਡੇ ਬੱਚੇ ਸਾਡੇ ਕੋਲ ਲਿਆਂਦੇ ਜਾਣ।